ਸਾਡੇ ਦੇਸ਼ ਦੀ ਸਰਕਾਰ ਚਾਹੁੰਦੀ ਹੈ ਦੋਸਤੋ ਕਿ ਜੇ ਅਸੀਂ ਆਪਣੇ ਦੇਸ਼ ਦੀ ਇਕੋਨਮੀ ਨੂੰ ਅੱਗੇ ਲੈ ਕੇ ਜਾਣਾ ਤਾਂ ਸਾਨੂੰ ਇੰਡਸਟਰੀ ਸੈਟਅਪ ਕਰਨਾ ਪੈਣਾ। ਜੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਦੇਸ਼ ਦੀ ਜਿਹੜੀ ਇਕੋਨਮੀ ਹੈ, ਇਹ ਇਕੋਨਮੀ ਦੂਜੇ ਦੇਸ਼ਾਂ ਦੇ ਮੁਕਾਬਲੇ ਅੱਗੇ ਵਧੇ, ਅਸੀਂ ਦੂਜੇ ਦੇਸ਼ਾਂ ਦੀ ਇਕੋਨਮੀ ਤੋਂ ਆਪਣੇ ਆਪ ਨੂੰ ਉੱਪਰ ਚੱਕੀਏ, ਤਾਂ ਇਹਦੇ ਲਈ ਸਾਨੂੰ ਜਿਹੜਾ ਇੱਕ ਸੈਟਅਪ ਹੈ, ਉਹ ਸੈਟਅਪ ਇੰਡਸਟਰੀ ਜ਼ੋਨ ਦੇ ਵਿੱਚ ਸਾਨੂੰ ਲਾਉਣਾ ਪੈਣਾ। ਇਸੇ ਚੀਜ਼ ਨੂੰ ਮੱਦੇਨਜ਼ਰ ਰੱਖਦਿਆਂ ਕੇਂਦਰੀ ਸਰਕਾਰ ਲਗਾਤਾਰ ਨਵੇਂ ਪ੍ਰੋਜੈਕਟ ਉਲੀਕ ਰਹੀ ਹੈ। ਵੱਡੇ ਪ੍ਰੋਜੈਕਟ ਪਾਈਪਲਾਈਨ ਦੇ ਵਿੱਚ ਨੇ, ਕਈ ਪ੍ਰੋਜੈਕਟ ਚੱਲ ਵੀ ਰਹੇ ਨੇ। ਤਾਂ ਇਸੇ ਚੀਜ਼ ਨੂੰ ਮੱਦੇਨਜ਼ਰ ਰੱਖਦਿਆਂ ਕੇਂਦਰ ਦੀ ਸਰਕਾਰ ਨੇ ਇੱਕ ਹੋਰ ਪ੍ਰੋਜੈਕਟ ਪਿਛਲੇ ਦਿਨੀ ਦੋਸਤੋ ਅਨਾਉਂਸ ਕੀਤਾ ਸੀ। ਉਹ ਪ੍ਰੋਜੈਕਟ ਸੀ ਕਿ ਪੂਰੇ ਭਾਰਤ ਦੇਸ਼ ਦੇ ਦਸ ਸੂਬਿਆਂ ਦੇ ਵਿੱਚ ਬਾਰਾਂ ਸਮਾਰਟ ਸਿਟੀ ਅਸੀਂ ਬਣਾਵਾਂਗੇ। ਇਹ ਜਿਹੜਾ ਪ੍ਰੋਜੈਕਟ ਹੈ ਦੋਸਤੋ, ਇਸ ਪ੍ਰੋਜੈਕਟ ਦੇ ਵਿੱਚ ਜਿਹੜਾ ਸਰਕਾਰ ਨੇ ਪੈਸਾ ਇਨਵੈਸਟ ਕਰਨਾ, ਉਹ ਪੈਸਾ ਇਨਵੈਸਟ ਕਰਨਾ ਅਠਾਈ ਹਜ਼ਾਰ ਛੇ ਸੌ ਦੋ ਕਰੋੜ। ਤੇ ਇਹਦੇ ਨਾਲੋਂ ਨਾਲ ਪ੍ਰਾਈਵੇਟ ਪਲੇਅਰ, ਕਾਰਪੋਰੇਟ ਦੇ ਲਈ ਜਿਹੜੀ ਪੋਟੈਂਸ਼ੀਅਲ ਹੈਗੀ ਹੈ ਇਹਦੇ 'ਚ, ਉਹ ਹੈਗੀ ਹੈ ਕਿ ਤਕਰੀਬਨ ਤਕਰੀਬਨ ਡੇਢ ਲੱਖ ਕਰੋੜ ਪ੍ਰਾਈਵੇਟ ਪਲੇਅਰ ਇਹਦੇ 'ਚ ਇਨਵੈਸਟ ਕਰ ਸਕਦਾ, ਕਿ ਡੇਢ ਲੱਖ ਕਰੋੜ ਪ੍ਰਾਈਵੇਟ ਪਲੇਅਰ ਇਨਵੈਸਟ ਕਰ ਸਕਦਾ। ਅਠਾਈ ਹਜ਼ਾਰ ਛੇ ਸੌ ਦੋ ਕਰੋੜ ਦਾ ਕਰੋੜ ਦੀ ਜਿਹੜੀ ਇਨਵੈਸਟਮੈਂਟ ਹੈ, ਉਹ ਇਨਵੈਸਟਮੈਂਟ ਸਾਡੇ ਦੇਸ਼ ਦੀ ਭਾਰਤ ਸਰਕਾਰ ਕਰੂਗੀ। ਤਕਰੀਬਨ ਤਕਰੀਬਨ ਤੁਸੀਂ ਇਹ ਲਾ ਲਓ ਕਿ ਦੋ ਲੱਖ ਕਰੋੜ ਦਾ ਇਹ ਪ੍ਰੋਜੈਕਟ ਹੈ ਕਿ ਦਸ ਸੂਬਿਆਂ ਦੇ ਵਿੱਚ ਬਾਰਾਂ ਸਮਾਰਟ ਸਿਟੀ ਬਣਾਉਣੀਆਂ ਨੇ। ਤੇ ਇਹ ਵੀਡੀਓ ਤੁਹਾਡੇ ਨਾਲ ਮੈਂ ਇਸ ਕਰਕੇ ਸਾਂਝੀ ਕਰ ਰਿਹਾ ਕਿ ਇਹਨਾਂ ਬਾਰਾਂ ਜਿਹੜੀਆਂ ਬਾਰਾਂ ਸਮਾਰਟ ਸਿਟੀਆਂ ਨੇ, ਦਸ ਸੂਬੇ ਨੇ, ਇਹਨਾਂ ਦੇ ਵਿੱਚੋਂ ਆਪਣਾ ਪੰਜਾਬ ਇੱਕ ਹੈ। ਤੇ ਜਿਹੜੀਆਂ ਬਾਰਾਂ ਸਮਾਰਟ ਸਿਟੀਆਂ ਨੇ, ਸਮਾਰਟ ਸਿਟੀ ਬਾਰਾਂ ਦੇ ਵਿੱਚੋਂ ਇੱਕ ਸਮਾਰਟ ਸਿਟੀ ਬਣੂਗੀ ਪੰਜਾਬ ਦੇ ਵਿੱਚ। ਕਿੱਥੇ ਬਣੂਗੀ ਤੇ ਕਿੰਨੇ ਜ਼ਮੀਨ ਏਕੜ ਐਕਵਾਇਰ ਹੋਈ ਹੈ, ਕਿੰਨੇ ਲੱਖ ਰੁਪਏ ਦਿੱਤਾ ਗਿਆ ਪ੍ਰਤੀ ਏਕੜ ਦਾ, ਇਹ ਸਾਰਾ ਕੁਝ ਤੁਹਾਡੇ ਨਾਲ ਮੈਂ ਜਿਹੜਾ ਹੈਗਾ ਦੋਸਤੋ ਸਾਂਝਾ ਕਰੂੰਗਾ। ਪਰ ਇਸ ਤੋਂ ਪਹਿਲਾਂ ਤੁਹਾਨੂੰ ਮੈਂ ਦੱਸ ਦੇਣਾ ਚਾਹੁੰਦਾ ਕਿ ਜਿਹੜੇ ਇਹ ਸਮਾਰਟ ਸਿਟੀ ਬਣ ਰਹੇ ਨੇ, ਇਹ ਦਸ ਸੂਬਿਆਂ ਦੇ ਵਿੱਚ ਬਣ ਰਹੇ ਨੇ। ਦਸ ਸੂਬੇ ਦੋਸਤੋ ਇਹ ਉਹ ਨੇ ਜਿਹੜੇ ਨੈਸ਼ਨਲ ਕੋਰੀਡੋਰ ਬਣ ਰਹੇ ਨੇ, ਉਹਨਾਂ ਕੋਰੀਡੋਰਸ ਨਾਲ ਸਿੱਧੇ ਜਾਂ ਅਸਿੱਧੇ ਰੂਪ ਦੇ ਵਿੱਚ ਜੁੜੇ ਹੋਏ ਨੇ। ਜਿਵੇਂ ਪੰਜਾਬ ਦੇ ਵਿੱਚ ਅੰਮ੍ਰਿਤਸਰ ਟੂ ਕਲਕੱਤਾ ਕੋਰੀਡੋਰ ਬਣ ਰਿਹਾ, ਜਿਹੜਾ ਪੰਜਾਬ ਦੇ ਵਿੱਚ ਅੰਮ੍ਰਿਤਸਰ ਟੂ ਕਲਕੱਤਾ ਕੋਰੀਡੋਰ ਹੈ, ਇਸੇ ਕਰਕੇ ਇਹ ਜਿਹੜੀ ਪੰਜਾਬ ਦੀ ਜ਼ਮੀਨ ਹੈ, ਇਹ ਇਹਦੇ 'ਚ ਇੱਕ ਸਮਾਰਟ ਸਿਟੀ ਟਰੇਸ ਕੀਤੀ ਹੈ, ਲੋਕੇਸ਼ਨ ਟਰੇਸ ਕੀਤੀ ਹੈ, ਕਿਉਂਕਿ ਕੋਰੀਡੋਰ ਉਹ ਪੰਜਾਬ ਦੇ ਵਿੱਚੋਂ ਨਿਕਲ ਰਿਹਾ, ਤਾਂ ਇੱਕ ਸਮਾਰਟ ਸਿਟੀ ਦੋਸਤੋ ਇੱਥੇ ਪੰਜਾਬ ਨੂੰ ਮਿਲੀ ਹੈ। ਇਸ ਤੋਂ ਇਲਾਵਾ ਉੱਤਰਾਖੰਡ, ਕੇਰਲਾ, ਮਹਾਰਾਸ਼ਟਰ, ਰਾਜਸਥਾਨ, ਬਿਹਾਰ ਦੇ ਗਿਆ ਦੇ ਵਿੱਚ ਤੇ ਇੱਦਾਂ ਕਰਕੇ ਕਈ ਸਟੇਟਾਂ ਜਿਹੜੀਆਂ ਹੈਗੀਆਂ ਨੇ, ਉੱਥੇ ਉੱਥੇ ਲੋਕੇਸ਼ਨ ਟਰੇਸ ਕੀਤੀ ਗਈ ਹੈ ਦੋਸਤੋ। ਪੰਜਾਬ ਦੇ ਵਿੱਚ ਤੇ ਉੱਤਰਾਖੰਡ ਦੇ ਵਿੱਚ, ਯੂਪੀ ਦੇ ਵਿੱਚ, ਤੇ ਇਸ ਤੋਂ ਇਲਾਵਾ ਬਿਹਾਰ ਦੇ ਵਿੱਚ, ਮਹਾਰਾਸ਼ਟਰ ਦੇ ਵਿੱਚ, ਰਾਜਸਥਾਨ ਦੇ ਵਿੱਚ, ਆਂਧਰਾ ਪ੍ਰਦੇਸ਼ ਦੇ ਵਿੱਚ, ਤੇਲੰਗਾਨਾ ਦੇ ਵਿੱਚ, ਕੇਰਲਾ ਦੇ ਵਿੱਚ। ਇਹ ਜਿਵੇਂ ਤੁਸੀਂ ਦੇਖੋ ਕਿ ਆਂਧਰਾ ਪ੍ਰਦੇਸ਼ ਦੇ ਵਿੱਚ ਦੋ ਬਣਨਗੀਆਂ। ਇਹ ਇਹਨਾਂ ਦੀ ਗਿਣਤੀ ਹੋਊਗੀ ਗਿਆਰਾਂ। ਜਿਹੜੀ ਬਾਰ੍ਹਵਾਂ ਨੰਬਰ ਹੈ ਉਹ ਹੁਣ ਤੱਕ ਫਾਈਨਲ ਨਹੀਂ ਹੋਇਆ ਕਿ ਕਸ਼ਮੀਰ ਦੇ ਵਿੱਚ ਕਰਨਾ, ਹਿਮਾਚਲ ਦੇ ਵਿੱਚ ਕਰਨੀ ਹੈ ਜਾਂ ਫਿਰ ਉਹ ਸਮਾਰਟ ਸਿਟੀ ਜਿਹੜੀ ਬਣਾਉਣੀ ਹੈ ਉਹ ਹਰਿਆਣਾ ਦੇ ਵਿੱਚ ਬਣਾਉਣੀ ਹੈ। ਫਿਲਹਾਲ ਉਹ ਫਾਈਨਲ ਨਹੀਂ ਹੋਈ ਹੈਗੀ। ਜਿਹੜਾ ਕੋਰੀਡੋਰ ਇੱਥੋਂ ਅੰਮ੍ਰਿਤਸਰ ਟੂ ਕੋਲਕਾਤਾ ਦੋਸਤੋ ਬਣ ਰਿਹਾ, ਇਹਦੇ ਇਹਦੇ ਨਾਲ ਪੰਜ ਸਮਾਰਟ ਸਿਟੀ ਜਿਹੜੀਆਂ ਹੈਗੀਆਂ ਉਹ ਅਟੈਚ ਨੇ। ਜਿਵੇਂ ਤੁਸੀਂ ਦੇਖੋ ਕਿ ਉੱਤਰਾਖੰਡ ਦੀ ਹੋਊਗੀ, ਆਪਣੀ ਰਾਜਪੁਰਾ ਦੀ ਹੋਊਗੀ, ਬਿਹਾਰ ਦੀ ਹੋਊਗੀ ਅਤੇ ਇਸ ਤੋਂ ਇਲਾਵਾ ਮਹਾਰਾਸ਼ਟਰ, ਰਾਜਸਥਾਨ ਹੋਊਗੀ। ਤਾਂ ਦੋਸਤੋ ਜਿਹੜੀ ਇਹ ਆਪਣੀ ਸਮਾਰਟ ਸਿਟੀ ਹੈ ਰਾਜਪੁਰੇ ਬਣਾਈ ਜਾ ਰਹੀ ਹੈ। ਇਹ ਤਹਿਸੀਲ ਹੈਗੀ ਹੈ ਰਾਜਪੁਰਾ, ਰਾਜਪੁਰਾ ਦੇ ਰਾਜਪੁਰਾ ਤਹਿਸੀਲ ਦੇ ਪੰਜ ਪਿੰਡ ਨੇ, ਆਕੜ, ਆਕੜੀ, ਪਵਰਾ, ਸੇਰਾ, ਤਖਤੂ ਮਾਜਰਾ। ਅਤੇ ਇਹਨਾਂ ਪੰਜ ਪਿੰਡਾਂ ਦੀ ਜਿਹੜੀ ਜ਼ਮੀਨ ਹੈ ਉਹ ਜ਼ਮੀਨ ਗਿਆਰਾਂ ਸੌ ਤਿੰਨ ਏਕੜ ਐਕਵਾਇਰ ਕੀਤੀ ਹੈ। ਦੋਸਤੋ ਪੰਚਾਇਤੀ ਜ਼ਮੀਨ ਹੈ ਇਹ। ਪੰਚਾਇਤੀ ਜ਼ਮੀਨ ਦਾ ਜਿਹੜਾ ਮੁੱਲ ਹੈ ਉਹ ਪੈਂਤੀ ਲੱਖ ਰੁਪਈਆ ਪ੍ਰਤੀ ਏਕੜ ਪਾਇਆ ਗਿਆ ਅਤੇ ਨੌ ਲੱਖ ਰੁਪਈਆ ਕਾਸ਼ਤਕਾਰ ਨੂੰ ਮਿਲਿਆ, ਛੱਬੀ ਲੱਖ ਰੁਪਈਆ ਪੰਚਾਇਤ ਦੇ ਖਾਤੇ ਦੇ ਵਿੱਚ ਗਿਆ। ਯਾਨੀ ਕਿ ਇਸ ਜ਼ਮੀਨ ਦਾ ਪ੍ਰਤੀ ਏਕੜ, ਮੈਂ ਇੱਕ ਵਾਰ ਫਿਰ ਰਿਪੀਟ ਕਰ ਦੇਣਾ ਚਾਹੁੰਦਾ, ਇਸ ਜ਼ਮੀਨ ਦਾ ਪੈਂਤੀ ਲੱਖ ਰੁਪਈਆ ਪ੍ਰਤੀ ਏਕੜ ਮੁੱਲ ਪਾਇਆ ਗਿਆ, ਨੌ ਲੱਖ ਰੁਪਈਆ ਕਾਸ਼ਤਕਾਰ ਦੇ ਖਾਤੇ ਦੇ ਵਿੱਚ ਗਿਆ ਅਤੇ ਛੱਬੀ ਲੱਖ ਰੁਪਈਆ ਪੰਚਾਇਤ ਦੇ ਖਾਤੇ ਦੇ ਵਿੱਚ ਗਿਆ। ਪੰਚਾਇਤ ਨੂੰ ਇਸ ਕਰਕੇ ਕਿ ਜਿਹੜਾ ਪੈਸਾ ਹੈ ਤੁਸੀਂ ਪਿੰਡ ਦੇ ਡਿਵੈਲਪਮੈਂਟ ਦੇ ਉੱਪਰ ਲਾ ਸਕਦੇ ਹੋ, ਐਫ ਡੀ ਦੇ ਰੂਪ ਦੇ ਵਿੱਚ ਤੁਹਾਨੂੰ ਪੈਸਾ ਮਿਲੂਗਾ, ਐਫ ਡੀ ਤੁਸੀਂ ਤੁੜਵਾ ਨਹੀਂ ਸਕਦੇ। ਜਿਹੜਾ ਪੈਸਾ ਇੰਟਰਸਟ ਆਊਗਾ ਇਸ ਐਫ ਡੀ ਦਾ, ਉਹ ਇੰਟਰਸਟ ਤੁਸੀਂ ਪਿੰਡ ਦੀ ਡਿਵੈਲਪਮੈਂਟ ਦੇ ਉੱਪਰ ਖਰਚ ਸਕਦੇ ਹੋ। ਯਾਨੀ ਕਿ ਜ਼ਿਲ੍ਹਾ ਪਟਿਆਲਾ ਜ਼ਿਲ੍ਹਾ ਪਟਿਆਲਾ ਦੇ ਪੰਜ ਪਿੰਡ ਨੇ ਇਹ, ਰਾਜਪੁਰਾ ਤਹਿਸੀਲ ਪੈਂਦੀ ਹੈ ਇਹਨਾਂ ਨੂੰ, ਬਲਾਕ ਪੈਂਦਾ ਸ਼ੰਭੂ ਦੋਸਤੋ, ਵਿਧਾਨ ਸਭਾ ਹਲਕਾ ਪੈਂਦਾ ਘਨੌਰ। ਜਿਹੜੀ ਇਹ ਗਿਆਰਾਂ ਸੌ ਤਿੰਨ ਏਕੜ ਪੰਜ ਪਿੰਡਾਂ ਦੀ ਜ਼ਮੀਨ ਐਕਵਾਇਰ ਕੀਤੀ ਗਈ ਹੈ, ਇਹ ਕਾਂਗਰਸ ਦੀ ਸਰਕਾਰ ਦੇ ਵੇਲੇ ਕੋਵਿਡ ਦੇ ਟਾਈਮ ਇਹ ਜ਼ਮੀਨ ਸੀ ਜਿਹੜੀ ਐਕਵਾਇਰ ਕੀਤੀ ਗਈ ਸੀ। ਖੈਰ ਬਾਅਦ ਦੇ ਵਿੱਚ ਇਸ ਜ਼ਮੀਨ ਦਾ ਵੀ ਇੱਕ ਵੱਡਾ ਡਿਸਪਿਊਟ ਹੋ ਗਿਆ, ਕੋਰਟਾਂ ਦੇ ਵਿੱਚ ਕੇਸ ਚਲੇ ਗਏ, ਵਿਜੀਲੈਂਸ ਆ ਗਈ, ਬਾਅਦ ਦੇ ਵਿੱਚ ਈ ਡੀ ਆ ਗਈ ਅਤੇ ਪ੍ਰੋਪਰਟੀਆਂ ਅਟੈਚ ਹੋ ਗਈਆਂ, ਪੰਜ ਪਿੰਡਾਂ ਦੀ ਪੰਚਾਇਤ ਸਸਪੈਂਡ ਹੋ ਗਈ। ਜਿਹੜਾ ਪੈਸਾ ਸੈਂਟਰ ਦੀ ਸਰਕਾਰ ਵੱਲੋਂ ਆਇਆ ਸੀ ਇਹਨਾਂ ਜ਼ਮੀਨਾਂ ਦੇ ਲਈ, ਕਿਹਾ ਗਿਆ ਕਿ ਉਸ ਪੈਸੇ ਦੇ ਵਿੱਚ ਗਬਨ ਹੋ ਗਿਆ, ਉਹ ਸਾਰਾ ਕੇਸ ਇਨ ਪ੍ਰੋਸੈਸ ਹੈਗਾ। ਮੈਂ ਇਹਦੇ ਇੱਕ ਹੋਰ ਵੀਡੀਓ ਬਣਾਊਂਗਾ, ਤੁਹਾਨੂੰ ਦੱਸੂੰਗਾ ਕਿ ਉਹਨਾਂ ਪਿੰਡਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਪ੍ਰੋਜੈਕਟ ਲਾਂਚ ਹੋਏ, ਪ੍ਰੋਜੈਕਟ ਰੁਕ ਗਏ ਪਿੰਡਾਂ ਦੇ ਪੱਧਰ ਦੇ ਉੱਪਰ ਸੀ, ਵੱਡੇ ਨਾਮ ਉਹਦੇ 'ਚ ਆ ਕੇ ਜੁੜ ਗਏ। ਫਿਰ ਵਿਜੀਲੈਂਸ ਤੋਂ ਬਾਅਦ ਈ ਡੀ ਦੀ ਜਿਹੜੀ ਸੀ ਈ ਡੀ ਦੀ ਐਂਟਰੀ ਹੋ ਗਈ ਉਸ ਮਾਮਲੇ ਦੇ ਵਿੱਚੋਂ। ਮੈਂ ਇੱਕ ਇੱਕ ਅਲੱਗ ਵੀਡੀਓ ਬਣਾ ਕੇ ਤੁਹਾਨੂੰ ਦੱਸੂੰਗਾ। ਤਾਂ ਇਸ ਤੋਂ ਇਲਾਵਾ ਦੋਸਤੋ ਤੁਸੀਂ ਦੇਖੋ ਕਿ ਜਿਹੜਾ ਇਹ ਪ੍ਰੋਜੈਕਟ ਹੈ, ਇਸ ਪ੍ਰੋਜੈਕਟ ਨੂੰ ਸਰਕਾਰ ਨੇ ਨਾਮ ਦਿੱਤਾ ਪਲੱਗ ਐਂਡ ਪਲੇ। ਯਾਨੀ ਕਿ ਸਰਕਾਰ ਕਹਿੰਦੀ ਹੈ ਕਿ ਜਿਸ ਤਰੀਕੇ ਦੇ ਨਾਲ ਹੁਣ ਆਪਾਂ ਚਾਈਨਾ ਦੇਖ ਰਹੇ ਹਾਂ ਕਿ ਚਾਈਨਾ ਦੇ ਵਿੱਚੋਂ ਕਾਫੀ ਜਿਹੜਾ ਉਦਯੋਗ ਹੈ ਉਹ ਉਦਯੋਗ ਬਾਹਰ ਜਾ ਰਿਹਾ, ਚਾਈਨਾ ਦੇ ਵਿੱਚੋਂ ਜਿਹੜੀ ਫੈਕਟਰੀਆਂ ਨੇ, ਫੈਕਟਰੀਆਂ ਦਾ ਸੈਟਅਪ ਉੱਥੇ ਹੱਲਿਆ ਹੋਇਆ ਉਹ ਬਾਹਰ ਜਾ ਰਿਹਾ। ਭਾਰਤ ਦੀ ਸਰਕਾਰ ਦਾ ਕਹਿਣਾ ਕਿ ਜੇਕਰ ਦੂ ਦੂਜੇ ਦੇਸ਼ਾਂ ਦੇ ਵਿੱਚੋਂ ਫੈਕਟਰੀ ਰਿਮੂਵ ਹੋਊਗੀ ਤਾਂ ਅਸੀਂ ਇੱਦਾਂ ਦਾ ਸਟਰਕਚਰ ਬਣਾ ਕੇ ਦਈਏ ਕਿ ਸਾਡੇ ਦੇਸ਼ ਦੇ ਵਿੱਚ ਬਾਹਰੋਂ ਇਨਵੈਸਟਰ ਆਉਣ, ਆ ਕੇ ਉਹ ਇਨਵੈਸਟ ਕਰਨ ਅਤੇ ਅਸੀਂ ਉਹਨਾਂ ਨੂੰ ਇੱਕ ਜਿਹੜਾ ਸੁਹਾ ਸੁਖਾਵਾਂ ਮਾਹੌਲ ਹੈ ਉਹ ਮਾਹੌਲ ਅਸੀਂ ਤਿਆਰ ਕਰਕੇ ਦਈਏ। ਇਸ ਕਰਕੇ ਭਾਰਤ ਸਰਕਾਰ ਦਾ ਕਹਿਣਾ ਕਿ ਤੁਸੀਂ ਕੁਛ ਨਹੀਂ ਕਰਨਾ ਹੈਗਾ, ਤੁਸੀਂ ਬਸ ਪੈਸਾ ਲੈ ਕੇ ਆਉਣਾ, ਪੈਸਾ ਲੈ ਕੇ ਆ ਕੇ ਤੁਸੀਂ ਇੱਥੇ ਇਨਵੈਸਟ ਕਰਨਾ, ਤੁਸੀਂ ਇਨਵੈਸਟ ਕਰਨਾ, ਅਸੀਂ ਤੁਹਾਨੂੰ ਰੋਡ ਕਨੈਕਟੀਵਿਟੀ ਦੇਵਾਂਗੇ, ਅਸੀਂ ਤੁਹਾਨੂੰ ਬਿਜਲੀ ਦੀ ਕਨੈਕਟੀਵਿਟੀ ਦੇਵਾਂਗੇ, ਅਸੀਂ ਤੁਹਾਨੂੰ ਸਾਰੀਆਂ ਐਨ ਓ ਸੀ ਕਲੀਅਰ ਕਰਾ ਕੇ ਦੇਵਾਂਗੇ, ਅਸੀਂ ਤੁਹਾਨੂੰ ਕਹਿ ਸਕਦੇ ਹਾਂ ਕਿ ਸੀਵਰੇਜ ਦੇਵਾਂਗੇ ਬਣਾ ਕੇ, ਤੁਹਾਨੂੰ ਕਿਸ ਤਰੀਕੇ ਦੀ ਕੋਈ ਦਿੱਕਤ ਨਾ ਆਵੇ। ਇਸ ਤੋਂ ਇਲਾਵਾ ਹੋਰ ਵੀ ਜਿਹੜੀਆਂ ਦਿੱਕਤਾਂ ਹੈਗੀਆਂ ਨੇ ਜਾਂ ਹੋਰ ਵੀ ਪਰੇਸ਼ਾਨੀਆਂ ਹੈਗੀਆਂ ਨੇ, ਸਰਕਾਰਾਂ ਦੀ ਕਿ ਜ਼ਿੰਮੇਵਾਰੀ ਹੈ, ਅਸੀਂ ਇਹਨਾਂ ਨੂੰ ਦੂਰ ਕਰਾਂਗੇ, ਸਰਕਾਰ ਦਾ ਇਹ ਦੋਸਤੋ ਕਹਿਣਾ ਹੈਗਾ। ਇਸ ਤੋਂ ਇਲਾਵਾ ਜਿਹੜੇ ਗਿਆਰਾਂ ਹੋਰ ਪ੍ਰੋਜੈਕਟ ਨੇ ਉਹ ਅਲੱਗ-ਅਲੱਗ ਸੂਬਿਆਂ ਦੇ ਵਿੱਚ ਬਣਨਗੇ। ਗਿਆਰ੍ਹਵਾਂ ਹਜੇ ਇੱਕ ਦੋਸਤੋ ਟਰੇਸ ਨਹੀਂ ਹੋਇਆ ਕਿ ਅਸੀਂ ਉਹ ਜਿਹੜਾ ਪ੍ਰੋਜੈਕਟ ਹੈ ਉਹ ਪ੍ਰੋਜੈਕਟ ਅਸੀਂ ਕਿੱਥੇ ਬਣਾਉਣਾ। ਅਤੇ ਜਿਵੇਂ ਮੈਂ ਦੱਸਿਆ ਕਿ ਸਰਕਾਰ ਇਸ ਪ੍ਰੋਜੈਕਟ ਦੇ ਵਿੱਚ ਅਠਾਈ ਹਜ਼ਾਰ ਛੇ ਸੌ ਦੋ ਕਰੋੜ ਰੁਪਈਆ ਇਨਵੈਸਟ ਕਰੂਗੀ ਅਤੇ ਬਾਕੀ ਪ੍ਰਾਈਵੇਟ ਪਲੇਅਰਾਂ ਦੇ ਲਈ ਰੱਖਿਆ ਹੋਇਆ। ਪ੍ਰਾਈਵੇਟ ਪਲੇਅਰ ਤਕਰੀਬਨ ਡੇਢ ਲੱਖ ਕਰੋੜ ਪਲੱਸ ਇਨਵੈਸਟ ਕਰ ਸਕਦੇ ਨੇ। ਉਹ ਸਿਰਫ ਪੈਸਾ ਲੈ ਕੇ ਆਉਣਗੇ, ਆਪਣਾ ਉਹ ਇੱਥੇ ਇਨਵੈਸਟ ਕਰਨਗੇ, ਬਾਕੀ ਜਿਹੜਾ ਮਾਹੌਲ ਹੈ ਮਾਹੌਲ ਸਾਰੀ ਉਹ ਸਰਕਾਰ ਦੋਸਤੋ ਤਿਆਰ ਕਰਕੇ ਦੇਵੇਗੀ। ਅਤੇ ਦੂਜੇ ਪਾਸੇ ਸਰਕਾਰ ਸਰਕਾਰਾਂ ਦਾ ਕਹਿਣਾ ਹੈਗਾ ਕਿ ਜੇਕਰ ਆਪਾਂ ਆਪਣੇ ਦੇਸ਼ ਦੇ ਵਿੱਚ ਉਦਯੋਗ ਲੈ ਕੇ ਆਉਂਦੇ ਹਾਂ ਤਾਂ ਇਹਦੇ ਨਾਲ ਜਿਹੜੀ ਇੰਪਲੋਇਮੈਂਟ ਹੈ ਉਹ ਜਨ ਜਨਰੇਟ ਹੋਊਗੀ। ਸਰਕਾਰ ਦਾ ਕਹਿਣਾ ਕਿ ਡਾਇਰੈਕਟਲੀ ਤੌਰ ਦੇ ਉੱਪਰ ਦਸ ਲੱਖ ਜੋਬ ਪੈਦਾ ਹੋਊਗੀ, ਇਨਡਾਇਰੈਕਟ ਤੌਰ ਦੇ ਉੱਪਰ ਤੀਹ ਲੱਖ ਜੋਬ ਪੈਦਾ ਹੋਊਗੀ, ਯਾਨੀ ਕਿ ਜਿਹੜੇ ਲੋਕ ਅੰਦਰ ਨੌਕਰੀ ਕਰਨਗੇ ਉਹਨਾਂ ਦੀ ਗਿਣਤੀ ਦਸ ਲੱਖ ਹੋਊਗੀ ਇਹਨਾਂ ਪੂਰੇ ਬਾਰਾਂ ਪ੍ਰੋਜੈਕਟਾਂ ਦੇ ਵਿੱਚ, ਅਤੇ ਤੀਹ ਲੱਖ ਲੋਕ ਉਹ ਹੋਣਗੇ ਜਿਹੜੇ ਕਿਸੇ ਤਰੀਕੇ ਨਾਲ ਸਿੱਧੇ ਜਾਂ ਅਸਿੱਧੇ ਰੂਪ ਦੇ ਵਿੱਚ ਨਾਲ ਜੁੜੇ ਹੋਣਗੇ, ਆਪਣਾ ਰੁਜ਼ਗਾਰ ਹੈ ਜਿਹੜਾ ਉਹ ਰੁਜ਼ਗਾਰ ਪੈਦਾ ਕਰਨਗੇ। ਇੱਦਾਂ ਕੇਂਦਰ ਸਰਕਾਰ ਦਾ ਅੰਕੜਾ ਹੈਗਾ ਕਿ ਚਾਲੀ ਲੱਖ ਲੋਕਾਂ ਨੂੰ ਅਸੀਂ ਰੁਜ਼ਗਾਰ ਦੇਵਾਂਗੇ, ਚਾਲੀ ਲੱਖ ਲੋਕ ਜਿਹੜੇ ਹੈਗੇ ਨੇ ਆਪਣੇ ਪੈਰਾਂ ਦੇ ਉੱਪਰ ਦੋਸਤੋ ਉਹ ਖੜ੍ਹੇ ਹੋ ਸਕਦੇ ਨੇ। ਇਸ ਤੋਂ ਇਲਾਵਾ ਸਰਕਾਰ ਦਾ ਕਹਿਣਾ ਕਿ ਤੁਸੀਂ ਜੇਕਰ ਆਪਾਂ ਚਾਹੁੰਦੇ ਹਾਂ ਕਿ ਇੰਡਸਟਰੀਅਲ ਲੈਂਡਸਕੇਪ ਹੋਵੇ, ਮੈਨੂਫੈਕਚਰਿੰਗ ਹੋਵੇ, ਜੋਬ ਕੈਰੀਅਰ ਵਧਣ, ਤਾਂ ਸਾਨੂੰ ਦੇਸ਼ ਨੂੰ ਹੁਣ ਉਦਯੋਗ ਵਾਲੇ ਪਾਸੇ ਲੈ ਕੇ ਜਾਣਾ ਪਊਗਾ। ਅਤੇ ਇਹ ਮਤਲਬ ਸਰਕਾਰ ਦੇ ਦੋਸਤੋ ਕੰਸੈਪਟ ਹੈਗੇ ਨੇ, ਅਤੇ ਇਹਨਾਂ ਕੰਸੈਪਟਾਂ ਦੇ ਵਿੱਚੋਂ ਜਿਵੇਂ ਆਪਾਂ ਦੇਖ ਰਹੇ ਹਾਂ ਕਿ ਭਾਰਤਮਾਲਾ ਪ੍ਰੋਜੈਕਟ ਹੋ ਗਏ, ਰੇਲਵੇ ਦੇ ਵੱਡੇ ਉਦਯੋਗ ਹੋ ਗਏ, ਬਿਜਲੀ ਦੀਆਂ ਟੂ ਟਵੰਟੀ ਦੇਸ਼ ਦੇ ਵਿੱਚ ਜਿਹੜੀਆਂ ਲਾਈਨਾਂ ਜ਼ਮੀਨਾਂ ਦੇ ਵਿੱਚੋਂ ਲਾਈਨਾਂ ਨਿਕਲ ਰਹੀਆਂ ਨੇ ਦੇਸ਼ ਦੀਆਂ, ਉਹ ਸਾਰੇ ਪ੍ਰੋਜੈਕਟ ਨਾਲੋਂ ਨਾਲ ਚੱਲ ਰਹੇ ਨੇ। ਕਿ ਭਾਰਤਮਾਲਾ ਪ੍ਰੋਜੈਕਟ ਹੈ, ਉਹਦੇ ਤਹਿਤ ਰੋਡ ਦੀ ਕਨੈਕਟੀਵਿਟੀ ਬਣਾਈ ਜਾ ਰਹੀ ਹੈ, ਸਾਰੇ ਉਹ ਟਰੇਡ ਰੂਟ ਨੇ ਕਿ ਇਹ ਇਹਨਾਂ ਇਹਨਾਂ ਰੂਟਾਂ ਨੂੰ ਆਹ ਚੀਜ਼ਾਂ ਟਰੇਡ ਹੋਣਗੀਆਂ ਅਤੇ ਸਰਕਾਰਾਂ ਦੇ ਸਾਰਾ ਕੁਛ ਅੰਡਰ ਹੋਊਗਾ, ਆਪਣੀ ਮਨੋਪਲੀ ਹੋਊਗੀ। ਉਹਦੇ 'ਤੇ ਵੀ ਆਪਾਂ ਇੱਕ ਅਲੱਗ ਵੀਡੀਓ ਕਰਾਂਗੇ ਕਿ ਭਾਰਤਮਾਲਾ ਪ੍ਰੋਜੈਕਟ ਦਰਅਸਲ ਹੈ ਕੀ। ਰੇਲ ਉਦਯੋਗ ਹੈ ਜਿਹੜਾ ਉਹ ਲਗਾਤਾਰ ਖੁਸ਼ਕ ਬੰਦਰਗਾਹਾਂ ਬ- ਬਣਾ ਰਹੇ ਨੇ। ਪੰਜਾਬ ਦੇ ਵਿੱਚ ਆਪਾਂ ਦੇਖ ਰਹੇ ਹਾਂ ਕਿ ਕਿੱਡੀ ਵੱਡੀ ਕਨੈਕਟੀਵਿਟੀ ਹੋ ਗਈ ਰੇਲਵੇ ਦੀ, ਅਤੇ ਇਹਨਾਂ ਨੂੰ ਜਿਹੜੀ ਬਿਜਲੀ ਬਿਜਲੀ ਸਪਲਾਈ ਹੋਣੀ ਹੈ, ਜਿਹੜੀ ਵੈਸਟ ਬੰਗਾਲ ਤੋਂ ਪੰਜਾਬ ਦੇ ਲੁਧਿਆਣਾ ਸਾਹਨੇਵਾਲ ਤੱਕ ਬਿਜਲੀ ਦੀ ਦੋ ਸੌ ਵੀਹ ਕੇ ਵੀ ਲਾਈਨ ਆ ਰਹੀ ਹੈ, ਅਤੇ ਜਿਹਦਾ ਇੱਕ ਵੱਡਾ ਡਿਸਪਿਊਟ ਵੀ ਪਿਆ ਹੋਇਆ ਉਸ ਲਾਈਨ ਦਾ, ਅਤੇ ਉਹ ਉਹਨੇ ਬਿਜਲੀ ਸਪਲਾਈ ਕਰਨੀ ਹੈ। ਇੱਕ ਪਾਸੇ ਉਹਨੇ ਜਿਹੜੀ ਭਾਰਤਮਾਲਾ ਪ੍ਰੋਜੈਕਟ ਹੈ ਉੱਥੇ ਬਿਜਲੀ ਦੀ ਘਾਟ ਪੂਰੀ ਕਰਨੀ ਹੈ, ਦੂਜੇ ਪਾਸੇ ਰੇਲਵੇ ਨੂੰ ਜਿਹੜੀ ਬਿਜਲੀ ਦੀ ਘਾਟ ਹੈ ਦੋਸਤੋ ਉਹ ਘਾਟ ਉਹਨੇ ਪੂਰੀ ਕਰਨੀ ਹੈ। ਅਤੇ ਇਸ ਤੋਂ ਇਲਾਵਾ ਹੋਰ ਵੀ ਪ੍ਰੋਜੈਕਟ ਹੈਗੇ ਨੇ, ਐਮ ਐਸ ਐਮ ਈ ਦੇ ਪ੍ਰੋਜੈਕਟ ਹੈਗੇ ਨੇ, ਕਈ ਇੰਡਸਟਰੀਅਲ ਜਿਹੜੇ ਪ੍ਰੋਜੈਕਟ ਨੇ ਉਹ ਵੀ ਬਣੇ ਹੋਏ ਨੇ। ਅਤੇ ਦੂਜੇ ਪਾਸੇ ਦੋਸਤੋ ਕਿਸਾਨ ਜਥੇਬੰਦੀਆਂ ਦਾ ਇੱਕ ਪੱਖ ਹੈਗਾ, ਖਾਸ ਕਰਕੇ ਜਿਹੜੀਆਂ ਜਥੇਬੰਦੀਆਂ ਵਿਰੋਧ ਕਰਦੀਆਂ ਨੇ, ਜਿਹੜੇ ਕਹਿੰਦੇ ਨੇ ਕਿ ਇਹ ਜਿਹੜੇ ਪ੍ਰੋਜੈਕਟ ਨੇ ਪੰਜਾਬ ਦੀਆਂ ਆਬਾਦ ਜ਼ਮੀਨਾਂ ਨੂੰ ਬਰਬਾਦ ਕਰ ਦੇਣਗੇ, ਪੰਜਾਬ ਦੀ ਉਹ ਜ਼ਮੀਨ ਜਿਹਦੇ 'ਚ ਬੰਦਾ ਮਾਰ ਕੇ ਸਿੱਟ ਦਈਏ ਤਾਂ ਬੰਦਾ ਜੰਮ ਆਉਂਦਾ। ਉਦਾਹਰਨ ਹੁੰਦੀ ਹੈ ਇੱਕ ਇਹ ਕਿ ਐਡੀ ਉਪਜਾਊ ਜ਼ਮੀਨ ਹੈ ਕਿ ਬੰਦਾ ਵੀ ਜ਼ਮੀਨ ਦੇ ਵਿੱਚ ਜੰਮ ਆਉਂਦਾ। ਪਰ ਇਹਨਾਂ ਜ਼ਮੀਨਾਂ ਦੇ ਜਿਹੜੇ ਮੁੱਲ ਪਏ, ਪੰਜ ਪਿੰਡਾਂ ਦੀ ਜ਼ਮੀਨਾਂ ਦੇ ਜਿਹੜੇ ਮੁੱਲ ਪਏ ਦੋਸਤੋ, ਉਹ ਮੁੱਲ ਪਿਆ ਸਿਰਫ ਪੈਂਤੀ ਲੱਖ ਰੁਪਈਆ ਪ੍ਰਤੀ ਏਕੜ।
ਕਿ ਨੌ ਲੱਖ ਰੁਪਈਆ ਕਾਸ਼ਤਕਾਰ ਨੂੰ ਗਿਆ ਅਤੇ ਇਸ ਤੋਂ ਇਲਾਵਾ ਜਿਹੜਾ ਛੱਬੀ ਲੱਖ ਰੁਪਈਆ ਉਹ ਪੰਚਾਇਤ ਦੇ ਖਾਤੇ ਦੇ ਵਿੱਚ ਦੋਸਤੋ ਗਿਆ। ਅਤੇ ਕਈ ਤਾਂ ਲੈਂਡ ਐਕੁਜੀਸ਼ਨ ਐਕਟ ਦੇ ਅਧੀਨ ਜਦੋਂ ਜ਼ਮੀਨ ਸਰਕਾਰ ਐਕਵਾਇਰ ਕਰਦੀ ਹੈ, ਕਿਸਾਨਾਂ ਨੂੰ ਕਰੋੜਾਂ ਰੁਪਏ ਮਿਲ ਜਾਂਦਾ। ਭਾਰਤਮਾਲਾ ਪ੍ਰੋਜੈਕਟ ਦੇ ਅਧੀਨ ਆਪਾਂ ਦੇਖਿਆ ਕਿ ਕਈ ਕਿਸਾਨਾਂ ਦਾ ਕਹਿਣਾ ਸੀ ਕਿ ਸਾਨੂੰ ਕਰੋੜਾਂ ਮਿਲਿਆ, ਕਈ ਲੱਖਾਂ ਦੇ ਲਈ ਜਿਹੜਾ ਸੀ ਉਹ ਆਪਣੀ ਸਟਰਗਲ ਕਰਦੇ ਰਹੇ। ਦੂਜੇ ਪਾਸੇ ਜਿਹੜੀ ਬਿਜਲੀ ਦੀ ਲਾਈਨ ਨਿਕਲਦੀ ਹੈ, ਇਹ ਜਿਹੜਾ ਲੈਂਡ ਐਕੁਜੀਸ਼ਨ ਐਕਟ ਹੈ, ਇਹਦੇ ਮੁਤਾਬਕ ਜ਼ਮੀਨ ਐਕਵਾਇਰ ਨਹੀਂ ਕਰਦੇ। ਇਹ ਕਹਿੰਦੇ ਨੇ ਕਿ ਅਸੀਂ ਤਾਂ ਤੁਹਾਡੀ ਜ਼ਮੀਨ ਛੱਡ ਕੇ ਜਾ ਰਹੇ ਹਾਂ, ਪੋਲ ਖੜ੍ਹਾ ਕਰਕੇ ਜਾ ਰਹੇ ਹਾਂ, ਤੁਸੀਂ ਆਪਣੀ ਥੱਲੇ ਖੇਤੀ ਕਰ ਸਕਦੇ ਹੋ। ਜਿਹੜਾ ਅੰਗਰੇਜ਼ਾਂ ਦੇ ਟਾਈਮ ਦਾ ਇੱਕ ਅਠਾਰਾਂ ਸੌ ਪਚਾਸੀ ਦਾ ਐਕਟ ਬਣਿਆ ਹੋਇਆ, ਇੰਡੀਅਨ ਟੈਲੀਗ੍ਰਾਫ ਐਕਟ, ਉਸ ਦੇ ਤਹਿਤ ਇਹ ਲੋਕ ਜ਼ਮੀਨ ਲੈਂਦੇ ਨੇ। ਕਿਸਾਨ ਉਸ ਚੀਜ਼ਾਂ ਤੋਂ ਵੀ ਨਾਖੁਸ਼ ਨੇ ਕਿ ਤੁਸੀਂ ਸਾਡੀ ਜ਼ਮੀਨਾਂ ਨੂੰ ਬਰਬਾਦ ਕਰਕੇ ਚਲੇ ਗਏ, ਸਾਡੇ ਲਈ ਨਿਕਲਿਆ ਕੁਛ ਨਹੀਂ ਹੈਗਾ। ਜਿਹੜੇ ਦੋਸਤ ਨਵੇਂ ਆਏ ਨੇ, ਉਹ ਚੈਨਲ ਨੂੰ ਕਰ ਲੈਣ ਸਬਸਕ੍ਰਾਈਬ। ਅਸੀਂ ਹੋਰ ਜਿਹੜੇ ਪ੍ਰੋਜੈਕਟ ਹੈ, ਇਹਨਾਂ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਧੰਨਵਾਦ।